ਤੇ ਸਵਰਾਜ ਅੱਠ ਸੌ ਪਚਵੰਜਾ ਲਹਿਰੇ ਬੇਗੇ ਚੱਲਿਆ। ਬਾਈ ਵਰਗੇ ਸੁੱਖ ਨਾਲ ਬੰਦੇ ਕਾਫੀ ਆਏ ਸੀ, ਤਾਂ ਹੀ ਚਾਬੀ ਬਾਈ ਵਰਗੇ ਨੂੰ ਫੜਾਤੀ ਆਪਦੇ ਹੱਥ 'ਚ ਹੀ ਫੜ ਕੇ ਵੀ ਆਪ ਹੀ ਭਾਈ ਤੁਸੀਂ ਡਰਿਬਲ ਕਰ ਲਓ। ਤੇ ਅੱਜ ਕਿ- ਕਿਹਨੇ ਲਿਆ, ਕੀ ਨਾਮ ਆ ਬਾਈ? ਲਖਵੀਰ ਸਿੰਘ। ਤੁਹਾਡਾ ਨਾਮ ਲਖਵੀਰ ਸਿੰਘ? ਅੱਛਾ, ਤੁਹਾਡੇ ਬੇਟਾ ਹੀ ਇਹ? ਅੱਛਾ, ਲਖਵੀਰ ਸਿੰਘ ਨੇ। ਤੇ ਬ- ਤੁਹਾਡਾ ਤੁਹਾਡਾ ਨਾਮ ਕੀ ਹੈ ਜੀ? ਅੰਗਰੇਜ਼ ਸਿੰਘ। ਤੁਹਾਡਾ ਨਾਮ ਬਈ? ਲਖਵਿੰਦਰ ਸਿੰਘ। ਗੁਲਾਬ। ਤੁਹਾਡਾ ਬਈ? ਗੁਰਤੇਜ ਸਿੰਘ। ਤੇ ਬਈ ਤੁਹਾਡਾ ਨਾਮ ਕੀ ਆ? ਗੁਰਚਰਨ ਸਿੰਘ। ਤੁਹਾਡਾ ਬਈ? ਤੁਸੀਂ ਬੋ- ਇਹ ਹੈ ਭਵਿੰਦਰ ਸਿੰਘ ਭਿੰਦਾ। ਇਹ ਮੁੰਡਾ ਕਾਫੀ ਵਾਰ ਸਾਡੇ ਕੋਲੇ ਆਇਆ ਹੈਗਾ। ਹੈਂ, ਇਹਨਾਂ ਦਾ ਲਹਿਰਾ ਸੌਂਦਾ, ਲਹਿਰਾ ਬੇਗਾ, ਲਹਿਰਾ ਬੇਗਾ ਪਿੰਡ ਆ ਇਹ। ਲਹਿਰਾ ਸੌਂਦਾ, ਲਹਿਰਾ ਬੇਗਾ ਕ- ਇਕੱਠੀ ਵੀ ਪਿੰਡ ਆ ਇਹ। ਤੇ ਬਾਈ ਵਰਗੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਪਹਿਲਾਂ ਲੈ ਕੇ ਟਰੈਕਟਰ? ਦੋ ਸਾਲ ਹੋ ਗਏ, ਸਾਲ ਤੋਂ ਉੱਪਰ ਹੋ ਗਿਆ ਹੋਣਾ। ਹਾਂ, ਤੇ ਅੱਜ ਇਹ ਕਿੰਨਾ ਟਰੈਕਟਰ ਜਾ ਰਿਹਾ ਤੁਹਾਡੇ ਪਿੰਡ? ਤੀਜਾ। ਤੀਜਾ ਜਾ ਰਿਹਾ ਨਾ। ਕਿਵੇਂ ਲੱਗਿਆ ਸਾਡੇ ਕੋਲੇ ਆ ਕੇ? ਬਹੁਤ ਵਧੀਆ ਜੀ। ਖੁਸ਼ ਹੋਏ ਹੋਵਾਂ? ਅੱਛਾ, ਅੱਜ ਬਾਈਆਂ ਨੇ ਇਹ ਟਰੈਕਟਰ ਲੈ ਕੇ ਚੱਲਿਆ ਸਵਰਾਜ ਅੱਠ ਸੌ ਪਚਵੰਜਾ। ਜਰੂਰ ਕਮੈਂਟਾਂ 'ਚ ਵਧਾਈਆਂ ਦਿਓ। ਸਵਰਾਜ ਅੱਠ ਸੌ ਪਚਵੰਜਾ ਭਿੰਦੇ ਵਰਗੇ ਲੈ ਕੇ ਚੱਲੇ ਆ। ਦੋ ਹਜ਼ਾਰ ਕਿਹੜਾ, ਬਾਈ ਹੈ ਕਿ ਤੇਈ? ਇਹ ਤੇਈ ਮਾਡਲ ਆ, ਕਾਫੀ ਡਿਮਾਂਡ ਹੈ ਟਰੈਕਟਰ ਦੀ। ਵਧਾਈਆਂ ਬਈ ਤੁਹਾਨੂੰ ਸਾਰਿਆਂ ਨੂੰ ਸਾਡੇ ਬੰਨਿਓ, ਵੜੈਚ ਟਰੈਕਟਰ ਬੰਨਿਓ ਹੈ। ਹਾਂ, ਮੈਂ ਇੱਕ ਮਿੰਟ ਆਹ ਵੀਡੀਓ ਬਣਾ ਲਾ ਥੋੜੀ ਜੀ। ਆਹ ਟਰੈਕਟਰ ਡਰਾਈਵਲ ਕੀਤਾ ਭਰਾਵੋ ਇਹਨਾਂ ਨੂੰ ਸਵਰਾਜ ਅੱਠ ਸੌ ਪਚਵੰਜਾ। ਪੁਰਾਣੀ ਸ਼ੋਅ ਵਾਲਿਆਂ ਦੀ ਕਾਫੀ ਜ਼ਿਆਦਾ ਡਿਮਾਂਡ ਆ। ਤੁਹਾਨੂੰ ਪਤਾ ਹੀ ਆਪਣੇ ਕੋਲੇ ਚਾਰ ਟਰੈਕਟਰ ਉਹਦੇ ਇਕੱਠੇ ਆਏ ਸੀਗੇ, ਉਹਦੇ ਵਿੱਚੋਂ ਦੋ ਟਰੈਕਟਰ ਸੇਲ ਹੋ ਚੁੱਕੇ ਆ, ਦੋ ਟਰੈਕਟਰ ਆਪਣੇ ਕੋਲੇ ਰਹਿ ਗਏ। ਜਲਦ ਤੋਂ ਜਲਦ ਸੰਪਰਕ ਕਰੋ ਪੁਰਾਣੀ ਸ਼ੋਅ ਵਾਲੇ ਟਰੈਕਟਰ ਖਰੀਦਣ ਲਈ ਵੜੈਚ ਟਰੈਕਟਰ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ। ਇੱਧਰ ਆ ਫੜਾਇਓ ਬਾਬਾ ਚਾਬੀ, ਇੱਧਰ ਫੋਟੋ ਕਰਨੀ ਹੋਵੇ ਇਹਨਾਂ ਬਾਈਆਂ ਨੇ। ਲੈ ਫੜਾ ਇੱਧਰ, ਇੱਧਰ ਕਰ ਲਓ ਯਾਰ, ਉਧਰ ਕਰ ਲਓ, ਉਧਰ ਭਾਪੇ ਨਾਲ ਫੋਟੋ। ਕੋਈ ਵੀ ਟਰੈਕਟਰ ਹੋਰ ਖਰੀਦਣਾ ਭਰਾਵੋ, ਵੜੈਚ ਟਰੈਕਟਰ ਪਿੰਡ ਭਾਈ ਬਖਤੌਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਕਿਵੇਂ ਬਵੰਜਾ ਦਸ, ਬਵੰਜਾ ਦਸ ਦੋ ਵੀਲ, ਫੋਰ ਵੀਲ, ਸੋਨਾਲੀਕਾ, ਸੋਨਾਲੀਕਾ ਸੱਠ ਵਾਲੇ, ਸੋਨਾਲੀਕਾ ਪੈਂਤੀ ਵਾਲਾ, ਕੋਈ ਵੀ ਟਰੈਕਟਰ ਖਰੀਦਣ ਲਈ ਵੜੈਚ ਟਰੈਕਟਰ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਨਾਲ ਸੰਪਰਕ ਕਰੋ। ਗਏ ਬਾਈ, ਨਿਬੜੇ ਕੰਮ ਆਪਣਾ? ਆ ਬਾਈ ਵਰਗੇ ਵੀ ਟਰੈਕਟਰ ਲੈ ਕੇ ਚੱਲੇ ਆ। ਪਿੰਡ ਮਾਨਕੀ ਸੀ ਨਾ? ਪਿੰਡ ਮਾਨਕੀ ਤੇ ਜੇ ਜ- ਜ਼ਿਲ੍ਹਾ ਲੁਧਿਆਣੇ ਸਮਰਾਲੇ ਤੋਂ ਲੈ ਕੇ ਚੱਲੇ। ਸੋਨਾਲੀਕਾ ਪੈਂਤੀ ਖੜੇ ਆਪਣੇ ਕੋਲੇ, ਸੋਨਾਲੀਕਾ ਸੱਠ ਵਾਲੇ ਖੜੇ ਆ, ਬਵੰਜਾ ਦਸ ਖੜੇ ਆ, ਬਵੰਜਾ ਦਸ ਗੀਅਰ ਪ੍ਰੋ ਖੜੇ ਆਪਣੇ ਕੋਲੇ, ਪੰਜਾਹ ਪੰਜਾਹ ਡੀ ਖੜਾ। ਅੱਜ ਬਾਈ ਲਹਿਰੇ ਵਾਲੇ ਇਹ ਟਰੈਕਟਰ ਲੈ ਕੇ ਚੱਲੇ ਆ ਸਵਰਾਜ ਅੱਠ ਸੌ ਪਚਵੰਜਾ। ਜਰੂਰ ਬਾਈਆਂ ਨੂੰ ਕਮੈਂਟਾਂ 'ਚ ਵਧਾਈਆਂ ਦਿਓ ਤੇ ਵੀਡੀਓ ਨੂੰ ਅੱਗੇ ਸਾਂਝਾ ਜਰੂਰ ਕਰਿਓ, ਸ਼ੇਅਰ ਲਾਜ਼ਮੀ ਕਰਿਓ, ਕਿਉਂ ਕੋਈ ਵੀ ਬੰਦਾ ਨਵਾਂ ਟਰੈਕਟਰ ਲੈ ਕੇ ਜਾਂਦਾ, ਹਰੇਕ ਬੰਦੇ ਨੂੰ ਖੁਸ਼ੀ ਹੁੰਦੀ ਆ। ਧੰਨਵਾਦ ਬਾਈ, ਧੰਨਵਾਦ। ਕੋਈ ਵੀ ਟਰੈਕਟਰ ਖਰੀਦਣ ਲਈ ਤੁਸੀਂ ਵੜੈਚ ਟਰੈਕਟਰ ਨਾਲ ਸੰਪਰਕ ਕਰ ਲਓ। ਪਿੰਡ ਭਾਈ ਬਖਤੌਰ ਆ ਸਾਡਾ। ਆ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਆਹ ਮੇਰੇ ਨੰਬਰ ਦਿੱਤੇ ਹੋਏ ਆ। ਇੱਧਰ ਕਿਵੇਂ ਅਰਜਨ ਨੋਵੋ ਖੜੇ ਆ। ਸ਼ੋਰੂਮ ਭਰਾਵੋ ਅੱਧਾ ਪਚੱਧਾ ਖਾਲੀ ਹੋ ਚੁੱਕਿਆ ਹੈਗਾ। ਕਿਵੇਂ ਪੁਰਾਣੀ ਸ਼ੋਅ ਵਾਲੇ ਦੀ ਇੰਨੀ ਕੁ ਜ਼ਿਆਦਾ ਡਿਮਾਂਡ ਆ ਵੀ ਬਹੁਤ ਜ਼ਿਆਦਾ ਟਰੈਕਟਰ ਸੇਲ ਹੁੰਦੇ ਆ। ਰੋਜ਼ ਤਿੰਨ ਚਾਰ ਟਰੈਕਟਰ, ਦੋ ਤਿੰਨ ਟਰੈਕਟਰ ਸੇਲ ਰੂਟੀਨ 'ਚ ਸੇਲ ਹੁੰਦੇ ਆ। ਵੜੈਚ ਟਰੈਕਟਰ ਪਿੰਡ ਭਾਈ ਬਖਤੌਰ। ਆਹ ਦੋ ਹਜ਼ਾਰ ਬਾਈ ਮਾਡਲ ਟਰੈਕਟਰ ਖੜਾ, ਸੱਤ ਲੱਖ ਪੈਂਤੀ ਹਜ਼ਾਰ ਰੁਪਈਆ ਰੇਟ ਆ। ਤੇ ਇੱਧਰ ਦੋ ਹਜ਼ਾਰ ਬਾਈ ਮਾਡਲ ਇਹਦਾ ਸੱਤ ਪੈਂਤੀ ਰੇਟ ਆ ਭਰਾਵੋ, ਇਹਦਾ ਸਵਾ ਸੱਤ ਲੱਖ ਰੁਪਈਆ ਰੇਟ ਆ, ਸਵਾ ਸੱਤ ਲੱਖ ਰੇਟ ਆ ਤੇ ਸੱਤ ਲੱਖ ਪੈਂਤੀ ਹਜ਼ਾਰ ਰੇਟ ਆ। ਇਹਨਾਂ 'ਚ ਕੋਈ ਵੀ ਟਰੈਕਟਰ, ਕਿਵੇਂ ਸਪੈਸ਼ਲ ਐਡੀਸ਼ਨ ਖੜਾ ਦੋ ਹਜ਼ਾਰ ਇੱਕੀ ਮਾਡਲ, ਜਮਾਂ ਨਵਾਂ ਟਰੈਕਟਰ, ਉਧਰ ਅੱਠ ਸੌ ਪਚਵੰਜਾ ਖੜਾ ਦੋ ਹਜ਼ਾਰ ਉੱਨੀ ਮਾਡਲ, ਅਰਜਨ ਖੜਾ। ਕੋਈ ਵੀ ਟਰੈਕਟਰ ਖਰੀਦਣ ਲਈ ਵੜੈਚ ਟਰੈਕਟਰ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਨਾਲ ਸੰਪਰਕ ਕਰਿਓ। ਕਿਵੇਂ ਅੱਜ ਬਾਈ ਵਰਗਿਆਂ ਨੂੰ ਟਰੈਕਟਰ ਦਿੱਤਾ ਸਵਰਾਜ ਅੱਠ ਸੌ ਪਚਵੰਜਾ। ਵੀਡੀਓ ਨੂੰ ਅੱਗੇ ਸਾਂਝਾ ਲਾਜ਼ਮੀ ਕਰਨਾ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ।